ਅੱਜ ਜਿਹੜਾ ਸਾਡੇ 65 ਮੈਂਬਰ ਮਕਦਮਾ ਦਰਸਾਣ ਨਾਲ ਖੜ ਗਿਆ। ਕਿਉਂਕਿ ਸਾਡੇ ਕੋਲ ਪੁਲਿਸ ਮਾਰ ਤੇ ਚੱਲ ਰਿਹਾ ਸੀਗਾ ਅੱਜ ਅਸੀਂ ਦੁਬਾਰਾ ਨੂੰ ਪੁਲਿਸ ਪੇਸ਼ ਕੀਤਾ ਤੇ ਮਾਨਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਵਾਸਤੇ ਰਿਕਵੈਸਟ ਕੀਤੀ ਸੀ। ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਬਾਕੀ ਜਿਹੜੀ ਫਰਦਰ ਐਸੀ ਇਨਵੈਸਟੀਗੇਸ਼ਨ ਪੁਲਿਸ ਨੂੰ ਮੰਗ ਰਿਹਾ। ਉਹ ਦੇਖੋ ਜਿਹੜੀਆਂ ਚੀਜ਼ਾਂ ਹੈਗੀਆਂ ਇਨਵੈਸਟੀਗੇਸ਼ਨ ਦੇ ਵਿਸ਼ਾ ਅ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੀ ਜਿਹੜੀ ਚੀਜ਼ਾਂ ਨੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਐਸ ਪਰ ਬੀਐਨਐਸਐਸ ਜਦੋਂ ਸਾਡੀ ਇਨਵੈਸਟੀਗੇਸ਼ਨ ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੀ ਸ਼ੇਅਰ ਕਰਾਂਗੇ ਬੇਸ਼ਿਕਰ ਜਿਹੜੀ ਇਸ ਮੈਗ ਉਹ ਤੁਸੀਂ ਕੋਈ ਆਈਡੀ ਕਨਸੈਪਟ ਤੁਸੀਂ ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਇਸ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀਆਂ ਨੇ ਉਹ ਅਸੀਂ ਪ੍ਰੀ ਲਿਮਿਟਡ ਸਟੇਜ ਤੇ ਅਸੀਂ ਪਰ ਕਮੈਂਟ ਨਹੀਂ ਕਰ ਸਕਦੇ ਦੱਸ ਨਹੀਂ ਸਕਦੇ ਕਿਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਉਸ ਤੋਂ ਬਾਅਦ ਅਸੀਂ ਤੁਹਾਨੂੰ ਡੈਫੀਨਿਟਲੀ ਸ਼ੇਅਰ ਕਰਾਂਗੇ ਆ ਉਹਦੇ ਵਾਸਤੇ ਸਾਡੀ ਟੀਮ ਸਿਟੀ ਹੈਗੇ ਨੇ ਰੇਟਸ ਲੱਗੀਆਂ ਤੇ ਚੰਡੀਗੜ੍ਹ ਤੋਂ ਵੀ ਟੀਮਾਂ ਵੀ ਇੱਥੇ ਜਾਂਚ ਕਰ ਰਹੀਆਂ ਨੇ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਹਾਂ ਅਸੀਂ ਕਾਫੀ ਐਂਗਲ ਤੋਂ ਜੀ ਇਨਵੈਸਟੀ ਪਹਿਲਾਂ ਵੀ ਦੱਸਿਆ ਵੀ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਸੋ ਸਾਰੇ ਐਂਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਮੈਂ ਕਮੈਂਟ ਨਹੀਂ ਕਰ ਸਕਦਾ ਅੱਜ ਜਿਹੜਾ ਸਾਡੇ 65 ਫਬਰੂਅਰੀ ਮਕਤਬਾਦਲ ਸ਼ਹਿਰ ਹੈ ਤੁਹਾਡਾ ਕਨਾਲਪੁਰ ਪੁਲਿਸ ਅਕਿਊ ਸਾਡੇ ਕੋਲ ਪੁਲਿਸ ਮਾਰਤੇ ਚੱਲ ਰਿਹਾ ਸੀ ਕਿ ਅੱਜ ਅਸੀਂ ਦੁਬਾਰਾ ਉਹ ਪੁਲਿਸ ਪੇਸ਼ ਕੀਤਾ ਤੇ ਮਾਣਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਵਾਸਤੇ ਰਿਕਵੈਸਟ ਕੀਤੀ ਸੀ ਸਾਨੂੰ ਦੋ ਤੰਗ ਦਾ ਪੁਲਿਸ ਰਿਮਾਂਡ ਮਿਲਿਆ ਬਾਕੀ ਜਿਹੜੀ ਫਰਦਰ ਐਸੀ ਇਨਵੈਸਟੀਗੇਸ਼ਨ ਪੁਲਿਸ ਨੂੰ ਮਾਨਤਾ ਦੇ ਦੇਵੇ ਉਹ ਦੇਖੋ ਜਿਹੜੀਆਂ ਚੀ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੇ ਜਿਹੜੀ ਚੀਜ਼ਾਂ ਨੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਐਸ ਪਰ ਬੀਐਨਐਸਐਸ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਫਿਰ ਤੁਹਾਨੂੰ ਫਾਈਲ ਦਾ ਚਲਾਨ ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੀ ਸ਼ੇਅਰ ਕਰਾਂਗੇ ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਇਸ ਚੀਜ਼ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀ ਆ ਨਾ ਅਸੀਂ ਪ੍ਰੀਲੀਮਿਨਰੀ ਸਟੇਜ ਤੇ ਅਸੀਂ ਪਰ ਰეკਮੈਂਡ ਨਹੀਂ ਕਰ ਸਕਦੇ ਦੱਸ ਨਹੀਂ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਉਸ ਤੋਂ ਬਾਅਦ ਅਸੀਂ ਤੁਹਾਨੂੰ ਡੈਫੀਨਿਟਲੀ ਸ਼ੇਅਰ ਕਰਾਂਗੇ ਕੋਈ ਹੋਰ ਕੋਈ ਆਪਕਾ ਸਵਾਲ ਹੈ ਆਵਦੇ ਵਾਸਤੇ ਸਾਡੀ ਟੀਮ ਸਿਟੀ ਹੈਗੇ ਨੇ ਡੇਟ ਫਰਸ ਲੱਗੇ ਤੇ ਚੰਡੀਗੜ੍ਹ ਤੋਂ ਵੀ ਟੀਮਾਂ ਵੀ ਜਾਂਚ ਕਰ ਰਹੀਆਂ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਹਾਂ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਚੰਡੀਗੜ੍ਹ ਤੋਂ ਕੋਈ ਟੀਮ ਆਈ ਹੈ ਜਾਂ ਜਾਂਚ ਕਰ ਰਹੀ ਹੈ ਅਸੀਂ ਪਹਿਲਾਂ ਵੀ ਦੱਸਿਆ ਵੀ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਸੋ ਸਾਰੇ ਐਂਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਮੈਂ ਕਮੈਂਟ ਨਹੀਂ ਕਰ ਸਕਦਾ ਅੱਜ ਜਿਹੜਾ ਸਾਡੇ 65 ਮੈਂਬਰ ਮਕਦਮਾਦਾਰ ਸਰਗਾ ਜਾਨਾ ਕਨਾਲ ਕੋਲ ਟਿਚੂ ਅਕਿਊਸ ਸਾਡੇ ਕੋਲ ਪੁਲਸ ਮਾਰਤੇ ਚੱਲ ਰਿਹਾ ਸੀਗਾ ਅੱਜ ਅਪੇਸ਼ੀਤਾ ਤੇ ਮਾਨਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਬੱਸ ਰਿਕਵੈਸਟ ਕੀਤੀ ਸੀ ਸਾਨੂੰ ਦੋ ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ ਬਾਕੀ ਜਿਹੜੀ ਫਰਦਰ ਅਸੀਂ ਇਨਵੈਸਟੀਗੇਸ਼ਨ ਪੁਲਿਸ ਨੂੰ ਮੰਨ ਕਰਾਂਗੇ ਉਹ ਦੇਖੋ ਜਿਹੜੀਆਂ ਚੀਜ਼ਾਂ ਹੈਗੀਆਂ ਇਨਵੈਸਟੀਗੇਸ਼ਨ ਦੇ ਵਿਸ਼ਾ ਅ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੇ ਜਿਹੜੀਆਂ ਚੀਜ਼ਾਂ ਅਸੀਂ ਡਿਸਪੋਜ਼ ਨਹੀਂ ਕਰ ਸਕਦੇ ਐਸ ਪਰ ਪੀਐਨਐਸਐਸ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਐਂਡ ਹਨ ਵੀ ਫਾਈਲ ਦਾ ਚਲਾਨ ਉਸ ਤੋਂ ਬਾਅਦ ਅਸੀਂ ਤੁਹਾਨੂੰ ਸ਼ੇਅਰ ਕਰਾਂਗੇ ਬੇਸ਼ਿਕ ਯਕੀਨ ਹੈ ਜਿਹੜੀ ਸਮਾਂ ਹੈ ਕਿ ਫਿਊਚਰ ਆਈਡੀ ਕੰਸੈਪਟ ਸੀ। ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀਆਂ ਨੇ ਉਹ ਅਸੀਂ ਪ੍ਰੀਲਿਮਿਨਰੀ ਸਟੇਜ ਤੇ ਅਸੀਂ ਕੋਈ ਰਿਕਮੈਂਡ ਨਹੀਂ ਕਰ ਸਕਦੇ ਦੱਸ ਨਹੀਂ ਸਕਦੇ ਕਿ ਲੋਸਾੜੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਉਸ ਤੋਂ ਬਾਅਦ ਅਸੀਂ ਤੁਹਾਨੂੰ ਡੈਫੀਨਿਟਲੀ ਸ਼ੇਅਰ ਕਰਾਂਗੇ। ਉਹ ਜਾਂ 75 ਆ ਉਹਦੇ ਵਾਸਤੇ ਸਾਡੀ ਟੀਮ ਸਿਡੀ ਹੈਗੇ ਨੇ ਰੇਟ ਫਾਸ ਲੱਗੇ। ਤੇ ਚੰਡੀਗੜ੍ਹ ਤੋਂ ਵੀ ਟੀਮਾਂ ਵੀ ਜਾਂਚ ਕਰ ਰਹੀਆਂ ਨੇ। ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ। ਹਾਂ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਚੰਡੀਗੜ੍ਹ ਤੋਂ ਕੋਈ ਟੀਮ ਆਈ ਜਾਂਚ ਕਰ ਰਹੀ ਸਾਰੇ ਅੰਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਮੈਕੈਨਿਕ